ਹੈਲੋ ਜੀ, ਨਮਸਤੇ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਸਵਾਗਤ ਹੈ ਤੁਹਾਡਾ ਸਾਹਿਬ ਖੁਸ਼ੀ ਵਲੌਗ 'ਚ, ਸਾਹਿਬ ਖੁਸ਼ੀ ਚੈਨਲ ਤੇ। ਜਿਹੜੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਵੀਡੀਓ ਦੀ ਨੋਟੀਫਿਕੇਸ਼ਨ ਹੈ ਨਾ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏਗੀ, ਹੈ ਨਾ। ਤੇ ਲਓ ਜੀ, ਇੱਥੇ ਵੀਡੀਓ ਫੁੱਲ ਵਾਚ ਕਰਕੇ ਸੋਹਣਾ ਜਿਹਾ ਕਮੈਂਟ ਵੀ ਕਰ ਦੇਣਾ ਤੇ ਲਾਈਕ ਜ਼ਰੂਰ ਕਰਨਾ। ਤੇ ਲਓ ਜੀ, ਵਲੋਗ ਦੀ ਸਟਾਰਟਿੰਗ ਕੀਤੀ ਆਪਾਂ ਸਵੇਰ ਤੋਂ 8 ਵਜੇ ਨਾਲ ਕੀਤੀ ਸਟਾਰਟ, ਕਿਉਂਕਿ 7:45 ਤੇ ਸਾਹਿਬ ਗਿਆ ਸਕੂਲ। ਉਸ ਤੋਂ ਬਾਅਦ ਮੈਂ ਥੋੜ੍ਹਾ ਬਾਹਰ ਇੱਧਰ ਉੱਧਰ ਟਹਿਲਣ ਲੱਗ ਗਈ, ਕਿਉਂਕਿ ਮੌਸਮ ਥੋੜ੍ਹਾ ਠੰਡਾ ਸੀਗਾ। ਮੈਂ ਕਿਹਾ ਚਲੋ ਆਨੰਦ ਲੈ ਲਈਏ ਠੰਡੇ ਮੌਸਮ ਦਾ ਸਵੇਰੇ ਸਵੇਰੇ। ਉਸ ਤੋਂ ਬਾਅਦ ਆ ਗਏ ਸੀਗੇ ਅੰਦਰ ਤੇ ਕੱਪੜੇ ਸ਼ਾਮੀ ਧੋਏ ਸੀਗੇ, ਉਹਦੀਆਂ ਤੈਹਾਂ ਤੂਹਾਂ ਲਗਾ ਕੇ ਕੱਪੜੇ ਰੱਖ ਦਿੱਤੇ ਆ। ਕੱਪੜੇ ਧੋਣ ਦਾ ਕੋਈ ਵੀ ਮੇਰਾ ਫਿਕਸ ਟਾਈਮ ਨਹੀਂ ਹੈਗਾ, ਕਿਉਂਕਿ ਮੇਰਾ ਕੰਮ ਹੀ ਇੱਦਾਂ ਦਾ ਅੱਜ ਕੱਲ੍ਹ ਹੋਇਆ ਪਿਆ, ਕਿਉਂਕਿ ਤੁਹਾਨੂੰ ਪਤਾ ਕਿ ਮੈਂ ਸਟਿਚਿੰਗ ਵੀ ਕਰਦੀ ਹਾਂ ਅਤੇ ਬਾਕੀ ਹੁਣ ਆਪਾਂ ਜਿਹੜਾ ਨਿਊ ਕੰਮ ਕਰਦੇ ਪਏ ਹਾਂ, ਨਿਊ ਆਪਾਂ ਜਿਹੜਾ ਬਿਜ਼ਨਸ ਸ਼ੋਇਆ ਹੋਇਆ ਹੈ ਟੋਪੀਆਂ ਪੈਕਿੰਗ ਕਰਨ ਦਾ, ਘਰੇ ਆਪਾਂ ਟੋਪੀਆਂ ਪੈਕ ਕਰਦੇ ਹਾਂ ਅਤੇ ਉਹਦੇ ਕਰਕੇ ਥੋੜ੍ਹਾ ਜਿਹੜਾ ਕੰਮ ਹੈ ਨਾ ਉਰਾ ਪਰਾ ਹੋਇਆ ਪਿਆ। ਜਦੋਂ ਮੇਰਾ ਟਾਈਮ ਲੱਗਦਾ, ਜਦੋਂ ਵੀ ਮਤਲਬ ਕਿ ਕਿਸੇ ਕੰਮ ਦਾ ਟਾਈਮ ਹੁੰਦਾ, ਉਸ ਟਾਈਮ ਹੀ ਫਿਰ ਮੈਂ ਕੱਪੜੇ ਕੁੱਪੜੇ ਧੋਂਦੀ ਹਾਂ, ਨਹੀਂ ਤਾਂ ਫਿਰ ਫਿਲਹਾਲ ਬਸ ਇੱਧਰ ਹੋ ਹੀ ਜਾਂਦਾ, ਕਦੀ ਰਾਤ ਨੂੰ, ਕਦੀ ਸ਼ਾਮ ਨੂੰ। ਅਤੇ ਬਾਕੀ ਚਲੋ ਜੀ, ਇੱਥੇ ਆਪਾਂ ਕੱਪੜੇ ਕੁੱਪੜੇ ਤੈਹਾਂ ਲਗਾ ਕੇ ਝਾੜੂ ਝੂੜੂ ਵੀ ਲਗਾ ਦਿੱਤਾ ਹੈ। ਅਤੇ ਮੈਂ ਜਾਣੀ ਕਿ ਪਹਿਲਾਂ ਨਹਾ ਨੂਹ ਲਿਆ ਸੀ, ਸਵੇਰੇ ਨਹਾ ਲਈਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਨਹਾ ਆਪਾਂ ਪਹਿਲਾਂ ਸਵੇਰੇ ਹੀ ਲੈਂਦੇ ਹੈ ਨਾ। ਅਤੇ ਇੱਥੇ ਝਾੜੂ ਝੂੜੂ ਲਗਾਉਂਦੀ ਪਈ ਸੀ, ਸੀਜ਼ਰ ਲੱਗਾ ਹੋਇਆ ਮੈਨੂੰ ਤੰਗ ਕਰਨ ਵਾਸਤੇ। ਇਹਦਾ ਬੜਾ ਮੈਨੂੰ ਰਹਿੰਦਾ, ਇਹ ਇੰਨਾ ਤੰਗ ਕਰਦਾ ਨਾ, ਜਦੋਂ ਵੀ ਮੈਂ ਕੋਈ ਕੰਮ ਕਾਰ ਕਰਦੀ ਹਾਂ ਨਾ, ਮੇਰੇ ਅੱਗੇ ਪਿੱਛੇ ਅੱਗੇ ਪਿੱਛੇ। ਤੁਸੀਂ ਸ਼ਾਇਦ ਵੀ ਪਹਿਲੀਆਂ ਵੀਡੀਓ 'ਚ ਤੁਸੀਂ ਦੇਖਿਓ ਕਦੀ, ਇਹ ਜਦੋਂ ਵੀ ਮੈਂ ਝਾੜੂ ਲਗਾਉਂਦੀ ਹਾਂ ਨਾ, ਮੈਨੂੰ ਬੜਾ ਤੰਗ ਕਰਦਾ। ਇਹਨੂੰ ਇਹ ਹੁੰਦਾ ਕਿ ਮੇਰੇ ਨਾਲ ਖੇਲਦੀ ਪਈ ਹੈ, ਵੀ ਸ਼ਾਇਦ ਮੇਰੇ ਨਾਲ ਖੇਲਦੀ ਪਈ ਹੈ ਨਾ, ਅਤੇ ਇਹਦੇ ਕਰਕੇ ਇੱਧਰ ਉੱਧਰ ਮਤਲਬ ਕਿ ਤੰਗ ਕਰਦਾ ਰਹਿੰਦਾ ਹੈ। ਵੈਸੇ ਸੱਚੀ ਗੱਲ ਹੈ, ਸਿਆਣੇ ਬਹੁਤ ਹੁੰਦੇ ਨੇ, ਬਹੁਤ ਪਿਆਰ ਵੀ ਬਹੁਤ ਲੈਂਦੇ ਨੇ ਅਤੇ ਪਰ ਵਫਾਦਾਰ ਵੀ ਬਹੁਤ ਹੁੰਦੇ ਨੇ। ਇਹਨਾਂ ਨੂੰ ਕੋਈ ਪਿਆਰ ਨਾਲ ਮਾੜਾ ਜਿਹਾ ਹੱਥ ਫੇਰ ਦੇਵੇ, ਇਹਨਾਂ ਨੂੰ ਕੋਈ ਚੀਜ਼ ਪਾ ਦੇਵੇ, ਯਾਦ ਰੱਖਣਗੇ ਵੀ ਇਸ ਇਨਸਾਨ ਨੂੰ ਕਿ ਹਾਂ, ਇਹਨੇ ਮੈਨੂੰ ਪਿਆਰ ਕੀਤਾ ਸੀ। ਇੰਨੀ ਇਹਨਾਂ ਦੀ ਜਿਹੜੀ ਸ਼ਕਤੀ ਹੁੰਦੀ ਹੈ ਨਾ ਸੁੰਘਣ ਦੀ, ਇਹਨਾਂ ਪਹਿਚਾਨਣ ਦੀ, ਬੜਾ ਪਹਿਚਾਣ ਲੈਂਦੇ ਨੇ ਸਮੈਲ ਤੋਂ ਇਨਸਾਨ ਨੂੰ ਵੀ ਹਾਂ, ਇਹਨੇ ਮੈਨੂੰ ਪਿਆਰ ਕੀਤਾ ਸੀ ਜਾਂ ਇਹਨੇ ਮੈਨੂੰ ਕੋਈ ਚੀਜ਼ ਪਾਈ ਸੀ, ਹੈ ਨਾ। ਅਤੇ ਆਹ ਦੇਖੋ, ਬੋਰੇ ਜਿਹੜੇ ਆਪਾਂ ਪੈਕਿੰਗ ਕਰਕੇ ਕੱਲ੍ਹ ਰੱਖੇ ਹੋਏ ਸੀਗੇ। ਕੱਲ੍ਹ ਮੇਰਾ ਕੰਮ ਜਿਹੜਾ ਸ਼ਾਮ ਦਾ ਸੀ ਨਿਬੇੜ ਦਿੱਤਾ, ਇਹ ਵਾਲਾ ਪੈਕ ਕਰਕੇ ਰੱਖਤਾ। ਹੁਣ ਇਹ ਲੈ ਜਾਣਗੇ, ਬਾਕੀ ਹੋਰ ਦੇ ਜਾਣਗੇ ਅਤੇ ਫਿਰ ਆਪਾਂ ਉਹ ਕਰ ਲਵਾਂਗੇ। ਜਦ ਤੱਕ ਮੈਂ ਕਿਹਾ ਜਿਹੜੇ ਕੰਮ ਕਰਨਾ ਉਹ ਕਰ ਲਈਏ, ਹੈ ਨਾ। ਅਤੇ ਕੱਪੜੇ ਵੀ ਨਾਲ ਹੀ ਆਪਾਂ ਧੋਣ ਵਾਸਤੇ ਪਾ ਦਿੱਤੇ ਨੇ, ਅਤੇ ਮੈਂ ਕਿਹਾ ਕੱਪੜੇ ਧੋਂਦਿਆਂ ਧੋਂਦਿਆਂ ਵੀ ਜਿਹੜਾ ਪੋਚੇ ਪੂਚੇ ਨੇ ਆਪਣੇ ਉਹ ਲੱਗ ਜਾਣਗੇ। ਫਿਰ ਜਦੋਂ ਆਪਣਾ ਕੰਮ ਆ ਗਿਆ ਪੈਕਿੰਗ ਵਾਲਾ, ਫਿਰ ਦੁਪਹਿਰੇ ਸਾਰੇ ਫਰੀ ਹੋ ਕੇ ਚਲੋ ਆਪਾਂ ਉਹ ਕੰਮ ਕਰਾਂਗੇ, ਹੈ ਨਾ। ਅਤੇ ਬਾਕੀ ਚਲੋ ਜੀ, ਇੱਥੇ ਝਾੜੂ ਝੂੜੂ ਸਾਰਾ ਹੋ ਗਿਆ ਸੀਗਾ, ਕੱਪੜੇ ਮੈਂ ਪਾਈ ਆ। ਸਾਹਿਬ ਨੂੰ ਮੈਂ ਸਵੇਰੇ ਇੱਕ ਪਰੌਂਠੀ ਬਣਾਤੀ ਸੀਗੀ, ਉਹਨੂੰ ਦੁੱਧ ਦੇ ਨਾਲ ਬਣਾ ਦਿੰਦੀ ਹੁੰਦੀ ਵੀ ਚਲੋ ਸਵੇਰੇ ਉਹਨੂੰ ਮੈਂ ਕਹਿੰਦੀ ਹੁੰਦੀ ਭੁੱਖੇ ਪੇਟ ਨਾ ਜਾਇਆ ਕਰ, ਵੀ ਇੱਕ ਅੱਧੀ ਰੋਟੀ ਖਾ ਕੇ ਜਾਇਆ ਕਰ, ਹੈ ਨਾ। ਅਤੇ ਬਾਕੀ ਉਹਦੀ ਜਾੜ 'ਚ ਦਰਦ ਰਹਿੰਦਾ ਸੀ, ਹੁਣ ਥੋੜ੍ਹਾ ਠੀਕ ਹੈ ਅਤੇ ਪਰ ਹੁੰਦਾ ਹਲੇ ਵੀ, ਜਾਣੀ ਕਿ ਹਲੇ ਕੈਪ ਨਹੀਂ ਪਾਇਆ ਹੈਗਾ, ਮਸਾਲਾ ਹੀ ਭਰਿਆ ਉਹਦੀ ਜਾੜ ਵਿੱਚ, ਫਿਰ ਵੀ ਦਰਦ ਹੁੰਦਾ ਹੀ ਰਹਿੰਦਾ ਹੈ। ਅਤੇ ਇਸ ਕਰਕੇ ਫਿਰ ਮੈਂ ਇਹਨੂੰ ਨਾ ਰੋਟੀ ਖਵਾ ਕੇ ਭੇਜਦੀ ਹਾਂ ਅਤੇ ਨਾਲ ਉਹਨੂੰ ਇੱਕ ਪੇਨ ਕਿਲਰ ਜਾਣੀ ਕਿ ਮੈਡੀਸਨ ਦੇ ਕੇ ਭੇਜਦੀ ਹੁੰਦੀ ਹਾਂ। ਕਈ ਵਾਰ ਕੋਈ ਪਤਾ ਨਹੀਂ ਹੁੰਦਾ, ਜਾੜ ਦੀ ਦਰਦ ਬੜੀ ਗੰਦੀ ਦਰਦ ਹੈ, ਸੱਚੀ ਗੱਲ ਹੈ, ਵੀ ਕਈ ਵਾਰ ਦਰਦ ਛਿੜ ਪਏ ਜਾਂ ਕੁਛ ਹੈ ਨਾ, ਵੀ ਚਲੋ ਤੂੰ ਮੈਡੀਸਨ ਖਾ ਸਕਣਾ ਹੈ। ਅਤੇ ਉਹ ਚਲਾ ਗਿਆ ਸੀ।
ਤੇ ਬਸ ਉਸ ਤੋਂ ਬਾਅਦ ਹੀ ਮੈਂ ਲੱਗੀ ਸੀ ਕੰਮ ਕਾਰ ਕਰਨ ਵਾਸਤੇ। ਖੁਸ਼ੀ ਜਿਹੜੀ ਹੈ ਉਹ ਰਾਤ ਠੀਕ ਨਹੀਂ ਸੀ ਹੈਗੀ, ਸੁੱਤੀ ਪਈ ਸੀ ਤੇ ਦਰਵਾਜ਼ਾ ਮੈਂ ਬੰਦ ਕੀਤਾ ਹੋਇਆ ਸੀਗਾ। ਕਹਿੰਦੀ ਮੈਂ ਹਾਲੇ ਅੱਧਾ ਘੰਟਾ ਮੰਮੀ ਸੌਣਾ ਏ। ਮੈਂ ਕਿਹਾ ਚੱਲ ਸੋ ਜਾ, ਮੈਂ ਜਦ ਤੱਕ ਮਾੜੇ ਮੋਟੇ ਜਿਹੜੇ ਕੰਮ ਨੇ ਉਹ ਕਰ ਲੈਂਦੀ ਹਾਂ ਫਿਰ, ਕਿਉਂਕਿ ਇਹ ਹੁੰਦਾ ਵੀ ਚਲੋ ਮੇਰੇ ਨਾਲ ਹੁਣ ਨਾ ਕੰਮ ਹੱਦ ਤੱਕ ਯਾਨੀ ਕਿ ਪੈਕਿੰਗ ਦਾ ਵੀ ਕਰਵਾ ਦਿੰਦੀ ਹੈ, ਜਦੋਂ ਮੈਂ ਕੱਪੜੇ ਸਟੀਚਿੰਗ ਕਰਦੀ ਹਾਂ ਤਰਪਾਈਆਂ ਵੀ ਮੇਰੇ ਨਾਲ ਕਰਵਾ ਦਿੰਦੀ ਹੈ। ਤੇ ਚਲੋ ਇੰਨਾ ਹੀ ਬੜਾ। ਵੈਸੇ ਕੁੜੀਆਂ ਨੂੰ ਆਪਾਂ ਹੀ ਸਮਝਣਾ, ਕਿਹਨਾਂ ਨੇ ਸਮਝਣਾ, ਹੈ ਨਾ? ਇਹ ਕੁੜੀਆਂ ਨੂੰ ਵੀ ਪੇਕੇ ਘਰ ਹੀ ਐਸ਼ ਹੁੰਦੀ ਹੈ। ਬਾਕੀ ਜਦੋਂ ਵਿਆਹੀਆਂ ਜਾਣ ਤੇ ਪਤਾ ਨਹੀਂ ਸਹੁਰੇ ਵੀ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਸਹੁਰਿਆਂ ਦੀ ਮੰਨਣੀ ਪੈਂਦੀ ਹੈ, ਉਹਨਾਂ ਦੇ ਹੁਕਮ 'ਤੇ ਹੀ ਚੱਲਣਾ ਪੈਂਦਾ ਹੈ। ਤੇ ਮੈਂ ਕਿਹਾ ਚਲੋ ਕਰ ਲੈ ਐਸ਼, ਮਾਂ ਦੇ ਘਰੇ ਐਸ਼ ਹੁੰਦੀ ਹੈ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ। ਚਲੋ ਬਾਕੀ ਤਾਂ ਵੈਸੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਲੋਕ ਬਹੁਤ ਚੰਗੇ ਹੁੰਦੇ ਨੇ ਜਿਹੜੀਆਂ ਆਪਣੀਆਂ ਨੂੰਹਾਂ ਨੂੰ ਧੀਆਂ ਬਰਾਬਰ ਹੀ ਸਮਝਦੇ ਨੇ। ਬਾਕੀ ਆਪੋ ਆਪਣੀ ਸੋਚ ਹੁੰਦੀ ਹੈ ਸਭ ਦੀ, ਹੈ ਨਾ? ਚਲੋ ਕੋਈ ਨਾ। ਬਾਕੀ ਇੱਥੇ ਕੰਮ ਕਾਰ ਹੋ ਗਏ ਸੀਗੇ ਤੇ ਫਿਰ ਮੈਂ ਆ ਗਈ ਸੀਗੀ ਕਿਚਨ ਵਿੱਚ। ਕਿਚਨ 'ਚ ਆਪਾਂ ਲਾਣਾ ਸੀਗਾ ਤੜਕਾ, ਕਿਉਂਕਿ ਸਾਹਿਬ ਦਾ ਦੇਣ ਜਾਣਾ ਸੀਗਾ ਮੈਂ ਟਿਫਨ। ਟਾਈਮ ਇੱਥੇ ਹੋ ਗਿਆ ਸੀ 10:30 ਦਾ ਤੇ ਕੰਮ ਕੁਮ ਕਰਦਿਆਂ 10:30 ਹੋ ਗਏ ਸੀਗੇ, 10:45, ਤੇ 11:30 ਵਜੇ ਆਪਾਂ ਟਿਫਨ ਦੇਣ ਜਾਣਾ ਹੈ ਨਾ। ਤੇ ਇੱਥੇ ਚਣੇ ਜਿਹੜੇ ਉਬਾਲੇ ਸੀਗੇ, ਕਾਬਲੀ ਚਣੇ ਮੈਂ ਰਾਤ ਦੇ ਭੇ ਕੇ ਰੱਖੇ ਸੀਗੇ। ਹੁਣ ਮੈਂ ਦੋ ਤਿੰਨ ਸੀਟੀਆਂ ਲਵਾ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਉਹ ਕਰ ਲਿਆ ਸੋਫਟ। ਤੇ ਉਸ ਤੋਂ ਬਾਅਦ ਤੜਕਾ ਭੁੰਨ ਲਿਆ, ਪਿਆਜ਼ ਲਸਣ ਭੁੰਨ ਕੇ ਵਿੱਚ ਇੱਕ ਆਲੂ ਪਾ ਦਿੱਤਾ ਹੈ ਤੇ ਬਾਕੀ ਲੂਣ ਮਿਰਚ ਤੇ ਕਸਤੂਰੀ ਮੇਥੀ ਪਾ ਕੇ ਚੰਗੀ ਤਰ੍ਹਾਂ ਤੜਕਾ ਭੁੰਨ ਲਿਆ ਹੈ। ਤੜਕਾ ਭੁੰਨ ਕੇ ਤੇ ਜਿਹੜੇ ਚਣੇ ਉਬਾਲੇ ਸੀਗੇ ਉਹ ਪਾ ਦਿੱਤੇ ਨੇ ਵਿੱਚ। ਸੀਟੀ ਨਹੀਂ ਲਵਾਉਣੀ ਹੈਗੀ, ਕਿਉਂਕਿ ਸਾਹਿਬ ਕਹਿੰਦਾ ਮੰਮਾ ਚਣੇ ਜਿਹੜੇ ਖੜੇ ਖੜੇ ਚਣੇ ਹੋਣ, ਘੁਲਣ ਨਾ। ਵੈਸੇ ਸੋਫਟ ਹੋਏ ਨੇ, ਕਿਉਂਕਿ ਆਪਾਂ ਥੋੜ੍ਹਾ ਜਿਹਾ ਵਿੱਚ ਇਹਦੇ ਨਾ ਮਿੱਠਾ ਸੋਡਾ ਪਾ ਦਿੰਦੇ ਹਾਂ ਨਾ, ਉਹਦੇ ਨਾਲ ਜਿਹੜੇ ਚਣੇ ਨਾ ਸੋਫਟ ਹੋ ਜਾਂਦੇ ਆ, ਹੈ ਨਾ। ਬਾਕੀ ਸਬਜ਼ੀ ਇੱਥੇ ਬਣ ਗਈ ਸੀਗੀ।
ਹਾਂਜੀ, ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਤੇ ਠੀਕ ਰਹੋ ਤੁਸੀਂ, ਪਰ ਗਰਮੀ ਬਹੁਤ ਜ਼ਿਆਦਾ ਹੈ, ਥੋੜਾ ਧਿਆਨ ਰੱਖੋ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਨਹੀਂ ਹੁਮਸ ਪੈ ਰਹੀ ਹੈ ਨਾ ਬਹੁਤ ਹੀ ਜ਼ਿਆਦਾ। ਸਾਰੇ ਕੰਮਕਾਰ ਮੇਰੇ ਹੋ ਗਏ ਨੇ, ਪੋਚੇ ਪਾਚੇ ਲੱਗ ਗਏ, ਸਫਾਈਆਂ ਹੋ ਗਈਆਂ, ਕੱਪੜੇ ਸੁੱਕਣੇ ਪਾਏ ਆ, ਸਬਜ਼ੀ ਵੀ ਮੈਂ ਬਣਾ ਲਈ ਹੈ। ਤੇ ਹੁਣ ਮੈਨੂੰ ਇੰਨੀ ਗਰਮੀ ਲੱਗੀ, ਮੈਂ ਕਿ 2 ਮਿੰਟ ਬੈਠ ਕੇ ਪਾਣੀ ਪੀਂਦੀ ਹਾਂ, ਫਿਰ ਮੈਂ ਰੋਟੀ ਬਣਾਵਾਂਗੀ ਤੇ ਸਾਹਿਬ ਦਾ ਟਿਫਨ ਦੇ ਕੇ ਆਵਾਂਗੀ, ਹੈ ਨਾ। ਤੇ ਹੋਰ ਸੁਣਾਓ ਜੀ, ਆਪਾਂ ਕਿੰਨੇ ਦਿਨ ਹੋ ਗਏ ਕੋਈ ਗੱਲਾਂ ਬਾਤਾਂ ਨਹੀਂ ਕੀਤੀਆਂ ਹੈਗੀਆਂ, ਹੈ ਨਾ। 2 ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ, ਕਿਉਂਕਿ ਅਸੀਂ ਘਰੇ ਕੰਮ ਕਰਦੇ ਆ ਨਾ, ਜਿਹੜਾ ਮਤਲਬ ਕਿ ਉਹ ਪੈਕਿੰਗ ਦਾ, ਟੋਪੀਆਂ ਪੈਕਿੰਗ ਕਰਦੇ ਆ, ਤੇ ਉਹਦੇ ਕਰਕੇ ਥੋੜਾ ਟਾਈਮ ਹੀ ਨਹੀਂ ਲੱਗਾ ਹੈਗਾ। ਤੇ ਇੱਕ ਦੋ ਸੂਟ ਵੀ ਆਏ ਸੀਗੇ ਸਟਿਚ ਵਾਲੇ, ਕਿਉਂਕਿ ਪਹਿਲਾਂ ਮੈਂ ਕੰਮ ਛੱਡਿਆ ਹੋਇਆ ਸੀ, ਠੀਕ ਨਹੀਂ ਸੀ ਹੈਗੀ। ਹੁਣ ਮੈਂ ਕਿਹਾ ਚਲੋ ਠੀਕ ਆ, ਤੇ ਚਲੋ ਹੁਣ ਜਦੋਂ ਸਰੀਰ ਠੀਕ ਹੋਵੇ ਫਿਰ ਆਪਣੇ ਆਪ ਹੀ ਮਨ ਕਰਦਾ ਕੰਮ ਕਰਨ ਨੂੰ, ਹਨਾ, ਤੇ ਕੰਮ ਕਰਨਾ ਵੀ ਚਾਹੀਦਾ। ਤੇ ਮੈਂ ਨਾ ਸੱਚੀ ਗੱਲ ਆ, ਮੈਂ ਇੱਕ ਦੋ ਮੇਰੀਆਂ ਭੈਣਾਂ ਨੇ ਜਿਨ੍ਹਾਂ ਬਾਰੇ ਮੈਂ ਸੁਣਿਆ, ਜਿਹੜੀਆਂ ਕਹਿੰਦੀਆਂ ਸਾਡੇ ਪਤੀ ਟਰੋਲ ਕਰਦੇ ਨੇ, ਸਾਡੇ ਮਤਲਬ ਰਿਸ਼ਤੇਦਾਰ ਜਿਹੜੇ ਸਾਨੂੰ ਟਰੋਲ ਕਰਦੇ ਆ ਵੀ ਜੇ ਅਸੀਂ ਚੈਨਲ ਬਣਾਏ ਹੋਏ ਨੇ, ਚੈਨਲ ਚੱਲਦੇ ਵੀ ਪਏ ਆ ਤੇ ਉਹ ਟਰੋਲ ਕਰਦੇ ਆ, ਇਹ ਗਲਤ ਗੱਲ ਹੈ। ਤੁਸੀਂ ਐਦਾਂ ਨਾ ਕਰਿਆ ਕਰੋ, ਕਿਸੇ ਦਾ ਹੌਸਲਾ ਨਾ ਤੋੜਿਆ ਕਰੋ। ਜੇ ਕੋਈ ਕੁਝ ਕਰਨਾ ਚਾਹੁੰਦਾ ਹੈ ਨਾ, ਤੇ ਉਹਨੂੰ ਅੱਗੇ ਹੋ ਕੇ ਉਹਦਾ ਸਾਥ ਦੇਣ ਦੀ ਕੋਸ਼ਿਸ਼ ਕਰੋ। ਦੇਖੋ, ਘਰੇ ਬੈਠ ਕੇ ਅਗਰ ਕੋਈ ਲੇਡੀਜ਼ ਕੰਮ ਕਰਨਾ ਚਾਹੁੰਦੀ ਹੈ, ਕੋਈ ਧੀ ਭੈਣ ਕੰਮ ਕਰਨਾ ਚਾਹੁੰਦੀ ਹੈ, ਉਹ 'ਚ ਕੋਈ ਬੁਰੀ ਗੱਲ ਨਹੀਂ ਹੈਗੀ। ਜਦੋਂ ਆਪਾਂ ਧੀਆਂ ਭੈਣਾਂ ਇੰਨਾ ਪੜ੍ਹਾ ਲਿਖਾ ਕੇ ਆਪਾਂ ਬਾਹਰਲੀ ਕੰਟਰੀ ਵਿੱਚ ਆਪਾਂ ਅੱਖਾਂ ਤੋਂ ਦੂਰ ਉਹਨੂੰ ਭੇਜਦੇ ਹਾਂ, ਉੱਥੇ ਜਾ ਕੇ ਉਹ ਕੀ ਕੀ ਆਪਾਂ ਸੁਣਦੇ ਹੀ ਹਾਂ ਵੀ ਉੱਥੇ ਕੁੜੀਆਂ ਕੀ ਕੀ ਕਰਦੀਆਂ ਨੇ, ਕੀ ਕੀ ਕਰ ਰਹੀਆਂ ਨੇ, ਉਹ ਆਪਾਂ ਕੋਲ ਬਰਦਾਸ਼ਤ ਹੋ ਜਾਂਦਾ ਹੈ। ਕਿਉਂ ਬਰਦਾਸ਼ਤ ਹੋ ਜਾਂਦਾ? ਕਿਉਂਕਿ ਉਹ ਅੱਖਾਂ ਤੋਂ ਉਹਲੇ ਹੈ। ਤੇ ਜੇ ਕੋਈ ਧੀ ਭੈਣ ਤੁਹਾਡੀ ਅੱਖਾਂ ਦੇ ਸਾਹਮਣੇ ਕੋਈ ਸੋਹਣਾ ਕੰਮ ਕਰਨਾ ਚਾਹੁੰਦੀ ਹੈ, ਅੱਖਾਂ ਦੇ ਸਾਹਮਣੇ ਰਹਿ ਕੇ ਉਹ ਵੀ ਇੱਕ ਚਾਰ ਦੀਵਾਰੀ ਦੇ ਵਿੱਚ ਕੰਮ ਕਰਨਾ ਚਾਹੁੰਦੀ ਹੈ, ਤੇ ਉਹਦੇ ਵਿੱਚ ਕੋਈ ਹਰਜ ਨਹੀਂ ਹੈਗਾ। ਤੇ ਤੁਸੀਂ ਸਾਥ ਦਿਆ ਕਰੋ ਆਪਣੀਆਂ ਆਪਣੀਆਂ ਨੂੰਹਾਂ ਧੀਆਂ ਦਾ, ਐਦਾਂ ਨਾ ਕਰਿਆ ਕਰੋ।
ਦੇਖੋ, ਜੇ ਹਸਬੈਂਡ ਵਾਈਫ ਨਾ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ, ਠੀਕ ਹੈ, ਜਦੋਂ ਉਹਨਾਂ ਦਾ ਮਤਲਬ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ, ਠੀਕ ਹੈ, ਜਦੋਂ ਇੱਕ ਦੂਜੇ ਦੇ ਉਹ ਬਣ ਹੀ ਗਏ ਨੇ ਤਾਂ ਉਹਨਾਂ ਨੂੰ ਇੱਕ ਦੂਜੇ ਦੀ ਸਲਾਹ ਨਾਲ ਚੱਲਣ ਦਿਓ। ਜੇ ਅਗਰ ਮੀਆਂ ਬੀਬੀ ਰਾਜੀ ਹੈ ਤੇ ਕੀ ਕਰੇਗਾ ਕਾਜੀ, ਹੈ ਨਾ? ਜੇ ਮੀਆਂ ਬੀਬੀ ਰਾਜੀ ਹੈ ਤੇ ਕਿਸੇ ਰਿਸ਼ਤੇਦਾਰ ਦਾ ਕੋਈ ਫਰਜ਼ ਨਹੀਂ ਬਣਦਾ ਐਵੇਂ ਕਿਸੇ ਦੀ ਲੱਤਾਂ ਖਿੱਚਣ ਦਾ, ਹਨਾ। ਜੇ ਕੋਈ ਚੜ੍ਹਦਾ ਪਿਆ ਚੜ੍ਹਾਈ ਤੇ ਉਹਦੀ ਲੱਤਾਂ ਨਾ ਖਿੱਚਿਆ ਕਰੋ, ਕਿਉਂਕਿ ਜਦੋਂ ਕਿਸੇ ਕੋਲ ਕੁਝ ਹੁੰਦਾ ਨਹੀਂ, ਉਦੋਂ ਕੋਈ ਕਿਸੇ ਨੂੰ ਦਿੰਦਾ ਨਹੀਂ ਹੈਗਾ। ਅਗਰ ਕਿਸੇ ਕੋਲ ਹੋਵੇਗਾ ਤੇ ਰਿਸ਼ਤੇਦਾਰ ਜਿਹੜੇ ਨੇ ਨਾ, ਉਹਨੂੰ ਦੇਖ ਕੇ ਸਿਖਾਉਂਦੇ ਨਹੀਂ ਹੈਗੇ। ਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਕਿ ਐਵੇਂ ਨਾ ਕਰਿਆ ਕਰੋ। ਤੇ ਬਾਕੀ ਮੈਂ ਆਪਣੀ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ, ਅਗਰ ਤੁਹਾਡੇ ਪਤੀ ਤੁਹਾਡੇ ਨਾਲ ਨੇ, ਤੁਹਾਡੇ ਸੱਸ ਸਹੁਰਾ ਤੁਹਾਨੂੰ ਕੁਝ ਨਹੀਂ ਕਹੇ, ਤੁਹਾਡੇ ਮਾਂ ਪਿਓ ਤੁਹਾਡੇ ਨਾਲ ਨੇ, ਤੁਸੀਂ ਕਿਸੇ ਰਿਸ਼ਤੇਦਾਰ ਦੀ ਪਰਵਾਹ ਨਾ ਕਰਿਆ ਕਰੋ, ਠੀਕ ਹੈ। ਤੁਹਾਨੂੰ ਪਤਾ ਹੈ ਕਿ ਅਸੀਂ ਗਲਤ ਕੁਝ ਨਹੀਂ ਕਰ ਰਹੇ ਹੈਗੇ, ਠੀਕ ਹੈ। ਸਾਰਿਆਂ ਦੇ ਸਾਹਮਣੇ ਹੀ ਹੈ, ਸਾਹਮਣੇ ਚਾਰ ਦੀਵਾਰੀ ਤੇ ਬੈਠ ਕੇ ਜਿਹੜਾ ਕੰਮ ਕਰਦੇ, ਉੱਦਾਂ ਲੋਕ ਨਹੀਂ ਆਪਾਂ ਨੂੰ ਦੇਖਦੇ। ਉੱਦਾਂ ਨੂੰਹ ਧੀ ਕੰਮ ਕਰੇ ਤਾਂ ਬੜੀ ਆਪਾਂ ਸ਼ਾਬਾਸ਼ ਦੇਣੀ, ਹਾਂ, ਉਹਦੀ ਫਲਾਣੇ ਦੀ ਨੂੰਹ ਕਿੰਨਾ ਕੰਮ ਕਰਦੀ, ਫਲਾਣੇ ਦੀ ਕੁੜੀ ਕਿੰਨਾ ਕੰਮ ਕਰਦੀ। ਅਗਰ ਕੋਈ ਆਪਾਂ ਉਹੀ ਕੰਮ ਆਪਾਂ ਕਰਦੇ ਕਰਾਂਦੇ ਕੋਈ ਆਪਾਂ ਇੱਦਾਂ ਵੀਡੀਓ ਬਣਾ ਰਹੇ ਹਾਂ ਜਾਂ ਕੁਛ, ਤੇ ਉਹ 'ਚ ਗਲਤ ਕੀ ਹੋ ਗਿਆ? ਕੁਛ ਗਲਤ ਨਹੀਂ ਹੈਗਾ, ਠੀਕ ਹੈ। ਆਪਣੀ ਸੋਚ ਬਦਲੋ, ਨਜ਼ਰੀਆ ਬਦਲੋ, ਧੀਆਂ ਭੈਣਾਂ ਨੂੰ ਅੱਗੇ ਲੈ ਕੇ ਆਓ। ਮੈਂ ਤਾਂ ਇਹੀ ਕਹਿੰਦੀ ਹਾਂ, ਕਿਸੇ ਦਾ ਵੀ ਇੱਦਾਂ ਦਿਲ ਨਾ ਦੁਖਾਇਆ ਕਰੋ। ਅਗਰ ਕੋਈ ਕੁਛ ਕਰਨਾ ਚਾਹੁੰਦਾ, ਉਹਦਾ ਸਾਥ ਦਿਆ ਕਰੋ। ਅਗਰ ਚੰਗਾ ਨਹੀਂ ਬੋਲ ਸਕਦੇ, ਮਾੜਾ ਵੀ ਨਾ ਬੋਲਿਆ ਕਰੋ। ਸਭ ਨੂੰ ਤੁਸੀਂ ਨਾ ਆਪਣੀਆਂ ਇੱਕ ਅੱਛੀ ਨਜ਼ਰ ਨਾਲ ਦੇਖਿਆ ਕਰੋ, ਐਵੇਂ ਕਿਸੇ ਦੀ ਵੀ ਨੂੰਹ ਧੀ ਦੀ ਬੁਰਾਈ ਨਾ ਕਰਿਆ ਕਰੋ। ਆਪਣੀ ਨੂੰਹ, ਆਪਣੀ ਜਿਹੜੀ ਧੀ ਹੈ, ਉਹਨੂੰ ਉਹ ਕੋਈ ਇੱਦਾਂ ਦਾ ਕੰਮ ਕੋਈ ਕਰਨ ਲੱਗ ਜਾਵੇ ਤੇ ਉਹਨੂੰ ਤੁਸੀਂ ਕਹਿੰਦੇ ਨਿਆਣੀ ਹੈ ਸਾਡੀ ਧੀ। ਅਗਰ ਆਪਾਂ ਬਗਾਨੀ ਜਿਹੜੀ ਨੂੰਹ ਲੈ ਕੇ ਆਵਨੇ, ਉਹ ਕੀ ਅੰਮਾ ਆਪਾਂ ਲੈ ਕੇ ਆਵਨੇ? ਉਹ ਵੀ ਤਾਂ ਇੱਕ ਨਿਆਣੀ ਧੀ ਹੁੰਦੀ ਹੈ। ਆਪਾਂ ਹੀ ਉਹਨੂੰ ਅੱਗੇ ਆ ਕੇ, ਆਪਾਂ ਹੀ ਉਹਨੂੰ ਸਹਾਰਾ ਦੇਣਾ, ਆਪਾਂ ਹੀ ਉਹਨੂੰ ਸਮਝਾਉਣਾ ਹੈ, ਆਪਾਂ ਹੀ ਉਹਨੂੰ ਸਾਰਾ ਕੁਛ ਮਤਲਬ ਕਿ ਦੱਸਣਾ। ਜੇ ਉਹਨੂੰ ਧੀ ਬਣਾ ਕੇ ਆਪਾਂ ਸਾਰਾ ਕੁਛ ਉਹਨੂੰ ਸਮਝਾਵਾਂਗੇ, ਦੱਸਾਂਗੇ, ਤੇ ਉਹਦੇ ਵਿੱਚ ਇੱਕ ਹਰਜ ਕੀ ਹੈ, ਹਨਾ? ਨੂੰਹ ਨੂੰ ਧੀ ਸਮਝੋ, ਉਹੀ ਧੀਆਂ ਨੇ ਤੁਹਾਡੀਆਂ, ਉਹੀ ਸਹਾਰਾ ਨੇ, ਠੀਕ ਹੈ ਜੀ। ਜਿਹੜੀਆਂ ਧੀਆਂ ਨੇ ਉਹ ਤਾਂ ਚਲੋ ਧੀਆਂ ਹੁੰਦੀਆਂ ਹੀ ਨੇ, ਨੂੰਹਾਂ ਨੂੰ ਵੀ ਆਪਣੀਆਂ ਧੀਆਂ ਸਮਝਿਆ ਕਰੋ, ਤਾਂ ਹੀ ਨੂੰਹਾਂ ਤੁਹਾਡੀ ਇੱਜ਼ਤ ਕਰਨਗੀਆਂ। ਆਪਾਂ ਇੱਕ ਦੂਜੇ ਨੂੰ ਸਮਝਾਂਗੇ ਤਾਂ ਹੀ ਆਪਾਂ ਇੱਜ਼ਤ ਪਾਵਾਂਗੇ, ਠੀਕ ਹੈ ਜੀ। ਤੇ ਐਦਾਂ ਨਾ ਕਰਿਆ ਕਰੋ, ਐਦਾਂ ਕਿਸੇ ਦੇ ਰਿਸ਼ਤੇਦਾਰਾਂ ਦੀ ਗੱਲਾਂ ਵਿੱਚ ਆ ਕੇ ਕਿਸੇ ਵੀ ਨੂੰਹ ਧੀ ਨੂੰ ਮਾੜਾ ਨਾ ਬੋਲਿਆ ਕਰੋ। ਤੇ ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਕੋਈ ਵੀ ਬੁਰੀ ਗੱਲ ਨਹੀਂ ਹੈਗੀ। ਹਾਂ, ਤੁਹਾਡੇ ਹਸਬੈਂਡ ਤੁਹਾਡੇ ਰੋਕਦੇ ਨੇ, ਉਹਨੂੰ ਸਮਝਾਓ ਪਿਆਰ ਨਾਲ ਕਿ ਦੇਖੋ, ਆਪਾਂ ਘਰੇ ਬੈਠ ਕੇ ਕੰਮ ਕਰ ਰਹੇ ਹਾਂ, ਕੋਈ ਐਦਾਂ ਦਾ ਤਾਂ ਕੁਛ ਕਰ ਨਹੀਂ ਰਹੇ ਕਿ ਜਿਹਦੇ ਨਾਲ ਸਾਡੀ ਨੱਕ ਨੀਵੀਂ ਹੋਵੇ ਜਾਂ ਕੁਛ। ਦੋ ਪੈਸੇ ਬਣਦੇ ਹੀ ਆ ਘਰ ਬੈਠੇ ਆ, ਤੇ ਇਹਦੇ ਵਿੱਚ ਕੋਈ ਹਰਜ ਨਹੀਂ ਹੈਗਾ। ਬਾਕੀ ਜਿਹੜੇ ਰਿਸ਼ਤੇਦਾਰ ਕਹਿੰਦੇ ਨੇ, ਉਹਨਾਂ ਨੂੰ ਕਹਿ ਦਿਆ ਕਰੋ, ਸਾਡੀ ਵੀ ਮਹੀਨੇ ਦੀ 8-9 ਹਜ਼ਾਰ ਰੁਪਏ, 10,000 ਰੁਪਏ ਸੈਲਰੀ ਆਉਂਦੀ, ਕਈਆਂ ਦੀ ਤਾਂ ਵੱਧ ਹੀ ਆਉਂਦੀ, 20-20, 25-25 ਹਜ਼ਾਰ ਰੁਪਏ ਆਉਂਦੀ। ਉਹਨਾਂ ਨੂੰ ਕਹਿ ਦਿਓ, ਜ਼ਿਆਦਾ ਨਹੀਂ, 4-4, 5-5 ਹਜ਼ਾਰ ਰੁਪਏ ਪਾ ਦਿਆ ਕਰੋ ਸਾਡੇ ਅਕਾਊਂਟ ਵਿੱਚ, ਤੇ ਅਸੀਂ ਘਰ ਬੈਠੇ ਹਾਂ, ਅਸੀਂ ਕੁਛ ਨਹੀਂ ਕਰਦੇ ਹੈਗੇ ਆ। ਇੰਨੀ ਗੱਲ ਕਹਿ ਦਿਆ ਕਰੋ, ਦੇਖਦੇ ਹਾਂ ਕੋਈ ਦਿੰਦਾ, 1 ਰੁਪਈਆ ਨਹੀਂ ਕੋਈ ਦੇਣ ਲੱਗਾ, ਠੀਕ ਹੈ। ਮਾੜੇ ਵਕਤ ਕੋਈ ਸਾਥ ਨਹੀਂ ਦਿੰਦਾ, ਚੰਗਾ ਵਕਤ ਹੋਵੇ ਤਾਂ ਸਾਰੇ ਹੀ ਨੇੜੇ ਹੁੰਦੇ, ਪਰ ਮਾੜੇ ਵਕਤ ਕੋਈ ਸਾਥ ਨਹੀਂ ਦਿੰਦਾ ਹੈਗਾ। ਇਹ ਅਜ਼ਮਾਈਆਂ ਹੋਈਆਂ ਗੱਲਾਂ ਨੇ, ਤੁਸੀਂ ਵੀ ਥੋੜ੍ਹਾ ਜਿਹਾ ਗੌਰ ਕਰੋ, ਕੁਝ ਸੋਚੋ, ਸਮਝੋ। ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗੀ। ਅਗਰ ਕੁਝ ਗਲਤ ਕਿਹਾ ਹੋਵੇ ਆਪਣੇ ਮੂੰਹ ਚੋਂ ਤਾਂ ਸੌਰੀ, ਬਾਕੀ ਤੁਸੀਂ ਆਪ ਸਮਝਦਾਰ ਹੋ। ਤੇ ਲਓ ਜੀ, ਹੁਣ ਮੈਂ ਰੋਟੀ ਬਣਾਉਣੀ ਹੈ, ਸੈਬ ਨੂੰ ਟਿਫਨ ਦੇ ਕੇ ਆਉਣੇ ਆ, ਫਿਰ ਮਿਲਾਂਗੇ ਆਪਾਂ ਇੱਕ ਨੈਕਸਟ ਵੀਡੀਓ ਵਿੱਚ, ਨੈਕਸਟ ਵਲੋਗ ਵਿੱਚ।
ਤੇ ਤਦ ਤੱਕ ਲਈ ਬਾਏ ਬਾਏ। ਤੇ ਗਰਮੀ ਬਹੁਤ ਹੈ, ਧਿਆਨ ਰੱਖੋ, ਸਾਵਣ ਦਾ ਮਹੀਨਾ ਹੈ ਤੇ ਸਾਰਿਆਂ ਨੂੰ ਮਤਲਬ ਸ਼ੌਂਕ ਹੈਗਾ ਹੈ ਨਾ ਵੀ ਪੂੜੇ ਬਣਾਈਏ, ਖੀਰ ਬਣਾਈਏ, ਪਰ ਬਾਰਿਸ਼ ਹੀ ਨਹੀਂ ਪੈ ਰਹੀ, ਗਰਮੀ ਬਹੁਤ ਜ਼ਿਆਦਾ, ਪੂੜੇ ਖੀਰ ਵੀ ਕੀ ਕਰਨਾ ਨਾ, ਗਰਮੀ ਬਹੁਤ ਜ਼ਿਆਦਾ ਹੈ। ਤੇ ਹੁਣ ਬਾਰਿਸ਼ ਪਊਗੀ, ਠੰਡਾ ਮੌਸਮ ਹੋਊਗਾ, ਫੇਰ ਹੀ ਕੁਝ ਕਰਾਂਗੇ। ਤੇ ਲਓ ਜੀ, ਮੈਂ ਪਾਣੀ ਪੀ ਕੇ ਬੜੀਆਂ ਗੱਲਾਂ ਮਾਰ ਲਈਆਂ ਤੁਹਾਡੇ ਨਾਲ। ਤੇ ਲਓ ਜੀ, ਆਪਾਂ ਹੁਣ ਤੁਸੀਂ ਵੀਡੀਓ ਵੱਧ ਤੋਂ ਵੱਧ ਲਾਈਕ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਤੇ ਬਸ ਮੇਰੇ ਲਈ ਇੰਨਾ ਹੀ ਬਹੁਤ ਹੈ। ਤੇ ਤੁਹਾਡੇ ਸਹਿਯੋਗ ਦੀ, ਤੁਹਾਡੇ ਪਿਆਰ ਦੀ ਇੰਨੀ ਸਪੋਰਟ ਮਿਲ ਰਹੀ ਹੈ ਤੇ ਮੈਂ ਕਹਿੰਦੀ ਹਾਂ ਹੋਰ ਸਪੋਰਟ ਕਰੋ, ਪਰਮਾਤਮਾ ਤੁਹਾਨੂੰ ਵੀ ਖੁਸ਼ ਰੱਖੇ, ਤੁਹਾਡੀ ਵਜ੍ਹਾ ਨਾਲ ਮੈਂ ਵੀ ਖੁਸ਼ ਰਵਾਂ। ਚਲੋ ਜੀ, ਫਿਰ ਮਿਲਦੇ ਹਾਂ ਜੀ, ਬਾਏ ਬਾਏ।